ਆਲ ਟਰੇਡ ਵਰਕਰ ਵੈਲਫੇਅਰ ਯੂਨੀਅਨ ਵੱਲੋਂ ਆਪਣੇ ਮਜ਼ਦੂਰ ਭਰਾਵਾਂ ਦੇ ਨਾਲ ਕੀਤੀ ਗਈ ਮਜ਼ਦੂਰ ਡੇ ਦੇ ਉੱਤੇ ਖੁਸ਼ੀ ਸਾਂਝੀ। ਤੁਹਾਨੂੰ ਦੱਸ ਦਈਏ ਕਿ ਆਲ ਟਰੇਡ ਵਰਕਰ ਵੈਲਫੇਅਰ ਯੂਨੀਅਨ ਦੇ ਪ੍ਰਧਾਨ ਦਰਸ਼ਨ ਲਾਲ ਉੱਪਲ ਅਤੇ ਚੇਅਰਮੈਨ ਅਰਵਿੰਦਰ ਅਰੋੜਾ ਜੀ ਵੱਲੋਂ chheharta ਚੌਂਕ ਦੇ ਵਿੱਚ ਲੱਡੂ ਵੰਡ ਕੇ ਅੱਜ ਦਾ ਜਿਹੜਾ ਦਿਨ ਉਹ ਮਨਾਇਆ ਗਿਆ। ਇਸ ਮੌਕੇ ਤੇ ਆਲ ਟਰੇਡ ਵਰਕਰ ਵੈਲਫੇਅਰ ਯੂਨੀਅਨ ਦੀ ਸਾਰੀ ਹੀ ਟੀਮ ਮੌਜੂਦ ਸੀ। ਆਲ ਟਰੇਡ ਵਰਕਰ ਵੈਲਫੇਅਰ ਯੂਨੀਅਨ ਦੇ ਪ੍ਰਧਾਨ ਦਰਸ਼ਨ ਲਾਲ ਉੱਪਲ ਅਤੇ ਚੇਅਰਮੈਨ ਅਰਵਿੰਦ ਅਰੋੜਾ ਜੀ ਨੇ ਕਿਹਾ ਕਿ ਮਜ਼ਦੂਰਾਂ ਦਾ ਬਣਦਾ ਹੱਕ ਉਹਨਾਂ ਨੂੰ ਜ਼ਰੂਰ ਦਿਵਾਇਆ ਜਾਏਗਾ। ਅਗਰ ਸਰਕਾਰ ਇਹਨਾਂ ਨੂੰ ਬਣਦਾ ਹੱਕ ਨਹੀਂ ਦਿੱਤਾ, ਨਹੀਂ ਦੇਵੇਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਜਿਹੜੇ ਪ੍ਰਦਰਸ਼ਨ ਵੀ ਕੀਤੇ ਜਾ ਸਕਦੇ ਹਨ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਅੱਜ ਮਜ਼ਦੂਰ ਡੇ ਦੇ ਉੱਤੇ ਤੁਸੀਂ ਅੱਜ chheharta ਚੌਂਕ ਦੇ ਵਿੱਚ ਪਹੁੰਚੇ ਹੋ?
ਅੱਜ ਜਿਹੜਾ ਮਜ਼ਦੂਰ ਡੇ ਆ, ਜਿਹੜਾ ਇੱਕ ਸਾਲ ਬਾਅਦ ਜਿਸ ਤਰ੍ਹਾਂ ਕੋਈ ਸਾਲਗਿਰਾ ਆਉਂਦੀ ਆ, ਇਸੇ ਤਰ੍ਹਾਂ ਹੀ ਅੱਜ ਮਜ਼ਦੂਰ ਡੇ ਦੇ ਉੱਤੇ ਮੈਂ ਆਪਣੀ ਟੀਮ ਦੇ ਨਾਲ ਇੱਥੇ ਜਿਹੜਾ ਵੀ chheharta ਚੌਂਕ ਜਾਣ ਕੇ ਮਜ਼ਦੂਰਾਂ ਨਾਲ ਉਹਨਾਂ ਦੇ ਨਾਲ ਵਿਚਾਰ ਸਾਂਝੇ ਕੀਤੇ ਨੇ। ਕੁਛ ਇਹਨਾਂ ਦੀ ਜਿਹੜੀ ਅੱਜ ਕੱਲ੍ਹ ਚੱਲ ਰਹੀ ਹੈ ਵੀ ਜਿਸ ਤਰ੍ਹਾਂ ਮਹਿੰਗਾਈ ਵੱਧ ਰਹੀ ਹੈ ਦਿਨੋਂ ਬ ਦਿਨ, ਇਹਨਾਂ ਦੀ ਜਿਹੜੀ ਆ ਵੀ ਦਿਹਾੜੀ ਵਧਾਉਣ ਵਾਸਤੇ, ਇਹਨਾਂ ਦੀ ਲੇਬਰ ਵਧਾਉਣ ਵਾਸਤੇ ਮੈਂ ਕਮਿਸ਼ਨਰ ਸਾਹਿਬ ਨਾਲ ਬੈਠਕ ਕਰਕੇ ਇਹਨਾਂ ਦੀ ਜ਼ਰੂਰ ਜਿਹੜੀ ਆ ਵੀ ਦਿਹਾੜੀ ਵੀ ਵਧਾਈ ਜਾਏਗੀ ਤੇ ਆਪਣਾ ਇਹਨਾਂ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਰ ਸਾਲ ਕੀ ਤਰ੍ਹਾਂ ਵੀ ਇਹ ਮਜ਼ਦੂਰ ਡੇ ਜਿਹੜਾ ਵੀ ਆਪਣਾ ਖੁਸ਼ੀ ਦੇ ਵਿਚਾਰਾਂ ਦੇ ਵਿੱਚ ਸਾਂਝਾ ਕਰਨ।
ਪ੍ਰਧਾਨ ਜੀ, ਜਿੱਥੇ ਮਜ਼ਦੂਰ ਡੇ ਸਾਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰ ਮਜ਼ਦੂਰ ਲਈ ਅੱਜ ਛੁੱਟੀ ਦਾ ਵੀ ਐਲਾਨ ਜਿਹੜਾ ਹੈ।
ਅਸੀਂ ਕਹਿੰਦੇ ਵੀ ਮਜ਼ਦੂਰ ਡੇ ਤੇ ਜਿਹੜੀ ਛੁੱਟੀ ਆ, ਇਹ ਪੱਕੀ ਸਰਕਾਰੀ ਵੀ ਤੇ ਮਜ਼ਦੂਰਾਂ ਦੀ ਵੀ ਹੋਣੀ ਚਾਹੀਦੀ ਆ, ਕਿਉਂਕਿ ਹਰ ਇੱਕ ਬੰਦੇ ਨੂੰ ਜਦੋਂ ਕੋਈ ਦਿਨ ਦਿਹਾੜ ਹੁੰਦਾ, ਛੁੱਟੀਆਂ ਆਉਂਦੀਆਂ ਨੇ, ਤੇ ਇਹਨਾਂ ਮਜ਼ਦੂਰਾਂ ਵਾਸਤੇ ਵੀ ਜਿਹੜੀ ਆ ਇੱਕ ਛੁੱਟੀ ਜਿਹੜੀ ਆ ਪੱਕੀ ਹੋਣੀ ਚਾਹੀਦੀ ਆ ਮਜ਼ਦੂਰ ਡੇ ਦੀ।
ਜੇ ਸਰਕਾਰ ਦੇ ਕੋਲੋਂ ਕੋਈ ਮੰਗ ਕਰੋਗੇ ਇਹਨਾਂ ਦੀ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਇਹਨਾਂ ਨੂੰ ਆ ਰਹੀਆਂ ਨੇ ਜੀ?
ਬਿਲਕੁਲ ਜੀ, ਅਸੀਂ ਆਪਣੀ ਟੀਮ ਨਾਲ ਲੈ ਕੇ ਤੇ ਕਮਿਸ਼ਨਰ ਸਾਹਿਬ ਨਾਲ ਬੈਠਾਂਗੇ, ਜਾਵਾਂਗੇ, ਉਹਨਾਂ ਨੂੰ ਬੇਨਤੀਆਂ ਕਰਾਂਗੇ ਦੋ ਦੋ ਚਾਰ ਵੀ ਇੱਕ ਤੇ ਮਜ਼ਦੂਰ ਜਿਹਦੀ ਦਿਹਾੜੀ ਵੀ ਵਧਾਈ ਜਾਵੇ, ਇਹਨਾਂ ਵਾਸਤੇ ਕੋਈ ਇੱਥੇ ਖਲੋਣ ਵਾਸਤੇ ਇਹ ਸ਼ੈੱਡ ਦਾ ਅਰੇਂਜਮੈਂਟ ਕੀਤਾ ਜਾਵੇ ਵੀ ਇੱਥੇ ਗਰਮੀ ਆਉਣੀ ਆ, ਮੀਂਹ ਹਨੇਰੀ ਆਉਂਦੇ ਆ, ਇਹਨਾਂ ਦੇ ਖਲੋਣ ਵਾਸਤੇ ਜਗ੍ਹਾ ਜਿਹੜੀ ਆ ਨਹੀਂ ਹੈਗੀ, ਤੇ ਇੱਥੇ ਜਿਹੜੀ ਆ ਇਹਨਾਂ ਨੂੰ ਸ਼ੈੱਡ ਬਣਾ ਕੇ ਦਿੱਤੀ ਜਾਵੇ।
ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ
ਮੈਂ ਆਲ ਟਰੈਡ ਵਰਕਰ ਵੇਲਫ਼ੇਅਰ ਯੂਨੀਅਨ ਪੰਜਾਬ ਬਤੌਰ ਚੇਅਰਮੈਨ ਕੰਮ ਕਰ ਰਿਹਾ ਜੀ। ਅੱਜ labourday ਦੀ ਪੂਰੇ ਦੇਸ਼ ਵਾਸੀਆਂ ਨੂੰ, ਮੇਰੇ ਮਜ਼ਦੂਰ ਵੀਰਾਂ ਨੂੰ ਲੱਖ ਲੱਖ ਵਧਾਈ। ਮੈਂ
ਪ੍ਰਧਾਨ ਜੀ, ਜਿੱਥੇ ਅੱਜ ਮਜ਼ਦੂਰ ਡੇ ਮਨਾਇਆ ਜਾ ਰਿਹਾ, ਅਸੀਂ ਦੇਖਿਆ ਜੀ ਆਪ ਵੀ ਕਿ ਹਜੇ ਵੀ ਜਿਹੜੀ ਬੇਰੋਜ਼ਗਾਰੀ ਆ ਉਹ ਦੇਖਣ ਨੂੰ ਮਿਲ ਰਹੀ ਹੈ ਕਿ ਇੱਕ ਅੱਗੇ ਦਿਹਾੜੀ ਲੱਗ ਜੇ, ਲੋਕ ਇੱਥੇ ਖੜੇ ਹੋਏ ਨੇ ਕਾਫੀ ਦਿਨਾਂ ਤੋਂ ਤੋਂ ਜਿਹੜੇ ਮਜ਼ਦੂਰ ਨੇ ਵਿਚਾਰੇ, ਕਿ ਇੱਕ ਦਿਹਾੜੀ ਲੱਗ ਜਾਏਗਾ ਆਪਣੇ ਘਰ ਦਾ ਜਿਹੜਾ ਪਾਲਣ ਪੋਸ਼ਣ ਜਿਹੜਾ ਵਧੀਆ ਤਰੀਕੇ ਦੇ ਨਾਲ ਹੋ ਸਕੇ। ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਬਾਰੇ?
ਚੰਦਨ ਜੀ, ਜਿਸ ਤਰ੍ਹਾਂ ਕਿ ਤੁਹਾਨੂੰ ਵੀ ਪਤਾ ਆ, ਪਿਛਲੇ ਦੋ ਸਵਾ ਦੋ ਸਾਲ ਤੋਂ ਕਾਰੋਬਾਰ ਦੀ ਹਾਲਤ ਕੀ ਬਣ ਚੁੱਕੀ ਆ। ਇਹਨਾਂ ਨੇ ਐਨ ਓ ਸੀਆਂ ਦੇ ਸਾਡੀ ਆਪ ਮੌਕੇ ਦੀ ਸਰਕਾਰ ਆ ਜਿਹੜੀ, ਇਹਨਾਂ ਨੇ ਐਨ ਓ ਸੀਆਂ ਦੇ ਵਾਅਦੇ ਕਰਕੇ ਕਿ ਐਨ ਓ ਸੀ ਨਹੀਂ ਲੱਗੇਗੀ, ਲੋਕਾਂ ਨੂੰ ਬੀਬੀਆਂ ਦੇ ਅਕਾਊਂਟਾਂ 'ਚ ਪੈਸੇ ਆਉਣਗੇ, ਖੁਸ਼ਹਾਲੀ ਆਏਗੀ, ਰੇਤ ਦਾ ਭਾਅ ਹੋ ਜਾਏਗਾ, ਜਿਹੜਾ ਕਿ ਸਾਰਿਆਂ ਨੂੰ ਬਿਲਕੁਲ ਬੇਵਕੂਫ ਬਣਾ ਕੇ ਨਾ ਆਪਣੀ ਸਰਕਾਰ ਬਣਾ ਲਈ ਆ। ਉਹਦੇ ਕਰਕੇ ਮਜ਼ਦੂਰ ਵੀਰਾਂ ਦੇ ਹੱਕ 'ਚ ਨਾ ਤੇ ਕੋਈ ਸੋਚਣ ਦੀ ਕੋਸ਼ਿਸ਼ ਕਰਦਾ ਹੈ ਤੇ ਨਾ ਕੋਈ ਸਮਝਣ ਦੀ ਕੋਸ਼ਿਸ਼ ਕਰਦਾ ਕਿ ਇਹ ਗਰੀਬ ਆਪਣਾ ਘਰ ਕਿੱਦਾਂ ਚਲਾਉਂਦੇ ਹੋਣਗੇ। ਸੜਕਾਂ 'ਤੇ ਧੁੱਪੇ ਖੜ੍ਹੇ ਆ, ਕੋਈ ਇਹਨਾਂ ਨੂੰ ਸ਼ੈੱਡ ਨਹੀਂ ਆ, ਕੋਈ ਪਾਣੀ ਦਾ ਇੰਤਜ਼ਾਮ ਨਹੀਂ ਆ। ਯਾਨੀ ਕਿ ਇਹ ਵੀ ਮੇਰੇ ਵੀਰ ਇੰਨੀ ਕੁ ਮਿਹਨਤ ਕਰਦੇ ਆ, ਲੇਕਿਨ ਸਾਡੀ ਸਰਕਾਰ ਸਾਨੂੰ, ਮੇਰੇ ਵੀਰਾਂ ਨੂੰ, ਮਜ਼ਦੂਰ ਵੀਰਾਂ ਨੂੰ, ਇਹਨਾਂ ਨੂੰ ਬੰਦੇ ਨਹੀਂ ਖੈਰ ਸਮਝਦੀ, ਇਹਨੂੰ ਮਸ਼ੀਨਾਂ ਸਮਝਦੀ ਆ ਕਿ ਇਹ ਮਸ਼ੀਨਾਂ ਨੇ ਤੇ ਕੰਮ ਕਰਕੇ ਆਪਣੇ ਘਰ ਚਲੇ ਜਾਂਦੇ ਆ। ਆਮ ਆਦਮੀ ਪਾਰਟੀ ਸਰਕਾਰ ਨੇ ਇੰਨੇ ਕੁ ਨਿਕੰਮੇ ਕੰਮ ਕੀਤੇ ਆ ਕਿ ਇਹਨਾਂ ਨੂੰ ਇਸ ਵੇਲੇ ਸਿਰਫ ਵਾਅਦੇ ਕਰਨੇ ਆਉਂਦੇ ਆ, ਕੋਈ ਵਾਅਦਾ ਨਹੀਂ ਇਹਨਾਂ ਦਾ ਪੂਰਾ ਹੋਇਆ। ਬਿਲਕੁਲ ਝੂਠੀ ਨਿਕੰਮੀ ਸਰਕਾਰ ਆ। ਮੈਂ ਫੇਰ ਫੇਰ ਵੀ ਮੈਂ ਹੱਥ ਜੋੜ ਕੇ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਮਜ਼ਦੂਰ ਵੀਰਾਂ ਵਾਲਾ ਕੁਛ ਸੋਚੋ ਤਾਂ ਕਿ ਇਹ ਆਪਣੀ ਜ਼ਿੰਦਗੀ ਖੁਸ਼ਹਾਲ ਕਰ ਸਕਣ, ਆਪਣੇ ਘਰ ਰੋਟੀ ਖਾ ਸਕਣ ਆਰਾਮ ਨਾਲ, ਆਪਣੇ ਬੱਚੇ ਪਾਲ ਸਕਣ, ਪੜ੍ਹਾ ਸਕਣ, ਜਿਹੜਾ ਕਿ ਸਾਡਾ ਆਉਣ ਵਾਲਾ ਭਵਿੱਖ ਆ। ਜ਼ਰੂਰੀ ਨਹੀਂ ਕਿ ਮਜ਼ਦੂਰ ਦਾ ਬੱਚਾ ਮਜ਼ਦੂਰ ਹੀ ਬਣੇਗਾ, ਮਜ਼ਦੂਰ ਦਾ ਬੱਚਾ I S ਵੀ ਬਣ ਸਕਦਾ ਹੈ, ਮਜ਼ਦੂਰ ਦਾ ਬੱਚਾ M B B S doctor ਬਣ ਸਕਦਾ ਹੈ।
ਕਿਸੇ ਵੀ ਅਹੁਦੇ ਤੇ ਮਜ਼ਦੂਰ ਦਾ ਬੱਚਾ ਜਾ ਸਕਦਾ, ਲੇਕਿਨ ਜੇ ਸਰਕਾਰ ਚਾਹਵੇ ਤੇ। ਲੇਕਿਨ ਆਮ ਆਦਮੀ ਸਰਕਾਰ ਇਹੋ ਜਿਹੀ ਬਿਲਕੁਲ ਨਾ ਇਹਨਾਂ ਦੀ ਸੋਚ ਆ, ਨਾ ਇਹਨਾਂ ਦੀ ਸਮਝ ਆ, ਨਾ ਹੀ ਇਹ ਕੰਮ ਕਰਨਾ ਚਾਹੁੰਦੇ ਆ। ਮੈਂ ਆਪਣੀ ਟ੍ਰੇਡ ਯੂਨੀਅਨ ਵੱਲੋਂ, ਆਪਣੇ ਪ੍ਰਧਾਨ ਜੀ ਵੱਲੋਂ ਸਰਕਾਰ ਨੂੰ ਬਿਲਕੁਲ ਚੇਤਾਵਨੀ ਦਿੰਦਾ ਕਿ ਜੇ ਇਸ ਵਰਗ ਦਾ ਕੁਝ ਨਾ ਸੋਚਿਆ ਗਿਆ ਤੇ ਅਸੀਂ ਇਸ ਤੋਂ ਬਾਅਦ ਕੁਛ ਕਿਸੇ ਵੀ ਤਰੀਕੇ ਦਾ ਧਰਨਾ ਵੀ ਦੇ ਸਕਦੇ ਹਾਂ, ਰੋਸ ਪ੍ਰਦਰਸ਼ਨ ਕਰ ਸਕਦੇ ਹਾਂ ਜਾਂ ਕਿਸੇ ਵੀ ਹੱਦ ਤੱਕ ਆਪਾਂ ਜਾ ਸਕਦੇ ਹਾਂ ਜੇ ਮਜ਼ਦੂਰ ਵੀਰਾਂ ਦਾ ਨਾ ਸੋਚਿਆ ਗਿਆ ਤੇ।